ਗੁਰਮੁਖ ਪਿਆਰਿਓ, ਦੇਖੋ ਜੀ, ਪਾਠ ਕਰਨ ਦੇ ਕਈ ਤਰੀਕੇ ਆ। ਉੱਚੀ ਬੋਲ ਕੇ ਕਈ ਗੁਰਮੁਖ ਪਾਠ ਕਰਦੇ ਆ, ਕਈ ਆਪਣੇ ਮੂੰਹ ਦੇ ਵਿੱਚ ਪਾਠ ਕਰਦੇ ਆ, ਕਈ ਜੀਭ ਵੀ ਨਹੀਂ ਹਿਲਦੀ, ਸੁਰਤ ਨਾਲ ਪਾਠ ਕਰਦੇ ਆ, ਮਨ ਵਿੱਚ ਪਾਠ ਕਰਦੇ ਆ। ਆਓ ਆਪਾਂ ਇਹਨੂੰ ਸਮਝਣ ਦਾ ਥੋੜ੍ਹਾ ਯਤਨ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਵੇਗਾ ਵੀ ਜਦੋਂ ਆਪਾਂ ਪਾਠ ਕਰਦੇ ਹਾਂ, ਕੀ ਸਾਡੇ ਅੰਦਰ ਕੋਈ ਇੱਛਾ ਹੈ? ਸਾਡੇ ਅੰਦਰ ਕੋਈ ਇੱਛਾ ਰੱਖ ਕੇ ਅਸੀਂ ਪਾਠ ਕਰਦੇ ਹਾਂ? ਤਾਂ ਆਓ ਇਹਨੂੰ ਇੱਕ sakhi ਦੁਆਰਾ ਸਮਝਣ ਦਾ ਯਤਨ ਕਰੀਏ। ਇੱਕ ਵਾਰੀ ਹੋਇਆ ਇੰਝ, ਭਗਤ ਨਾਮਦੇਵ ਜੀ ਤਲਾਅ 'ਤੇ ਗਏ ਕੱਪੜੇ ਧੋਣ ਵਾਸਤੇ। ਹੁਣ ਕੱਪੜੇ ਧੋਂਦੇ ਧੋਂਦੇ ਭਗਤ ਜੀ ਦੇ ਮਨ 'ਚ ਫੁਰਨਾ ਆਇਆ, ਜੇ ਰੱਬ ਮੈਨੂੰ ਘੋੜੀ ਦੇ ਦੇਵੇ, ਕੱਪੜੇ ਵੀ ਲੱਦ ਕੇ ਲਿਆਇਆ ਕਰਾਂਗਾ, ਨਾਲੇ ਚੜ੍ਹ ਕੇ ਆਵਾਂਗਾ, ਸੌਖ ਹੋ ਜੇਗੀ। ਦੇਖੋ, ਦੁਨੀਆ ਦੇ ਜਿੰਨੇ ਲੋਕ ਆ, ਸਾਰੇ ਸੁੱਖਾਂ ਦੀ ਤਲਾਸ਼ ਵਿੱਚ ਭੱਜਦੇ ਆ। ਸੁੱਖ ਸਾਰੇ ਹੀ ਮੰਗਦੇ ਆ, ਕੋਈ ਹੈ ਕੋਈ ਦੁੱਖ ਮੰਗਦਾ ਰੱਬ ਤੋਂ? ਸਾਰੇ ਹੀ ਆਪਾਂ ਜਿੰਨੇ ਆ ਰੱਬ ਤੋਂ ਸੁੱਖ ਮੰਗਦੇ ਆ। ਸੁੱਖਾਂ ਦੀ ਖਾਤਰ ਦੁਨੀਆ ਭੱਜੀ ਫਿਰਦੀ ਆ। ਲੋਕ ਆਪਦਾ ਪਰਿਵਾਰ ਛੱਡ ਦਿੰਦੇ ਆ, ਸੱਤ ਸਮੁੰਦਰੋਂ ਪਾਰ ਚਲੇ ਜਾਂਦੇ ਆ, ਸੁੱਖਾਂ ਦੀ ਖਾਤਰ ਹੀ ਆ ਜੋ ਹੋ ਰਿਹਾ। ਤੇ ਭਗਤ ਨਾਮਦੇਵ ਜੀ ਭਾਵੇਂ ਭਗਤ ਆ, ਹਜੇ ਉਹਨਾਂ ਦੇ ਮਨ ਵਿੱਚ ਇੱਕ ਪਹਿਲਾਂ ਪਹਿਲਾਂ ਫੁਰਨਾ ਆ ਗਿਆ ਸੀ ਵੀ ਸੌਖ ਹੋ ਜੇਗੀ। ਉੱਧਰੋਂ ਈਸ਼ਵਰ ਦੇ ਮਨ ਵਿੱਚ ਆਈ ਵੀ ਜੇ ਮੈਂ ਇਹਨੂੰ ਘੋੜੀ ਦੇਤੀ, ਫਿਰ ਹੋ ਸਕਦਾ ਵੀ ਨਾਮਦੇਵ ਡੋਲ ਜਾਵੇ ਤੇ ਮੈਨੂੰ ਭੁੱਲ ਜਾਵੇ, ਮੇਰੀ ਭਗਤੀ ਛੱਡ ਦੇਵੇ। ਹੁੰਦਾ ਹੀ ਬਹੁਤ ਵਾਰੀ ਹੁੰਦਾ। ਤੇ ਜਦੋਂ ਆਪਾਂ ਪਾਠ ਕਰਦੇ ਹਾਂ, ਮੂੰਹ ਦੇ ਵਿੱਚ ਕਰਦੇ ਹਾਂ ਚਾਹੇ ਮਨ ਦੇ ਵਿੱਚ ਕਰਦੇ ਹਾਂ, ਦਾਤ ਮਿਲ ਜਾਂਦੀ ਹੈ, ਰੱਬ ਨੂੰ ਭੁੱਲ ਜਾਂਦੇ ਹਾਂ। ਦਾਤ ਪਿਆਰੀ ਵਿਸਰਿਆ ਦਾਤਾਰਾ ਹੋ ਜਾਂਦੀ ਹੈ ਜੀ ਚੀਜ਼ ਇਹ। ਰੱਬ ਨੇ ਕਿਹਾ ਕਿ ਪਹਿਲਾਂ ਮੈਂ ਘੋੜੀ ਦਾ ਦੁੱਖ ਹੀ ਦਿਖਾ ਦਾਂ, ਕੌਤਕ ਜਿਹਾ ਵਰਤਾ ਦੇਵਾਂ। ਸੁਤੇ ਸਿੱਧ ਉੱਥੇ ਇੱਕ ਮੁਗਲ ਆਇਆ, ਘੋੜੀ 'ਤੇ ਚੜ੍ਹ ਕੇ ਆ ਗਿਆ। ਘੋੜੀ ਸੀ ਸੂਣ ਵਾਲੀ, ਤਲਾਬ ਦੇ ਨੇੜੇ ਘੋੜੀ ਸੂ ਪਈ ਆ। ਉਹਨੇ ਜਾਣਿਆ ਵੀ ਹੁਣ ਵਿਗਾਰ ਪਾਉਣੀ ਪੈਣੀ ਆ। ਸਾਹਮਣੇ ਜਿਹੜਾ ਕੱਪੜੇ ਧੋ ਰਿਹਾ ਭਲਾ ਮਾਨਸ ਬੰਦਾ, ਤੇ ਨਾਮਦੇਵ ਜੀ ਨੂੰ ਜਿਹੜੀ ਵਛੇਰੀ ਆ ਉਹ ਮੋਢੇ 'ਤੇ ਚੁਕਾਤੀ ਆ। ਹੁਣ ਭਗਤ ਨਾਮਦੇਵ ਜੀ ਜਿਹੜੇ ਆ ਤੁਰੇ ਜਾਂਦੇ ਆ ਜੀ, ਤੁਰੇ ਜਾ ਰਹੇ ਆ ਤੇ ਨਾਲੇ ਸੋਚੀ ਜਾਂਦੇ ਆ, ਕਹਿੰਦੇ ਮੰਗੀ ਸੀ ਘੋੜੀ ਚੜ੍ਹਨ ਲਈ, ਦੇ ਦਿੱਤੀ ਆ ਵਛੇਰੀ ਚੁੱਕਣ ਲਈ। ਭਗਤ ਜੀ ਨੇ ਸੋਚਿਆ ਵੀ ਇਹ ਕੋਈ ਕੌਤਕ ਆ। ਉਹਨੇ ਮੁਗਲ ਤੋਂ ਪੁੱਛਿਆ, ਜਨਾਬ ਕਿੱਥੇ ਜਾਣਾ? ਮੁਗਲ ਕਹਿੰਦਾ ਜੀ ਦਵਾਰਕਾ ਜਾਣਾ, ਛੇਤੀ ਛੇਤੀ ਚੱਲ। ਭਗਤ ਜੀ ਨੇ ਵਛੇਰੀ ਜ਼ਮੀਨ 'ਤੇ ਰੱਖੀ ਤੇ ਕਹਿੰਦੇ ਮੈਂ ਪਛਾਣ ਲਿਆ, ਤੁਸੀਂ ਤਾਂ ਇਹ ਦੁਨੀਆ ਦੇ ਮਾਲਕ ਹੋ, ਤੁਸੀਂ ਤਾਂ ਭਗਵਾਨ ਜੀ ਹੋ, ਦਵਾਰਕਾ ਦੇ ਰਾਜੇ ਵੀ ਤੁਸੀਂ ਹੋ, ਸਭ ਕੁਝ ਦੁਨੀਆ ਨੂੰ ਬਣਾਉਣ ਵਾਲੇ ਵੀ ਤੁਸੀਂ ਹੋ। ਮੁਗਲ ਘੋੜੀ ਤੋਂ ਥੱਲੇ ਉਤਰਿਆ ਤੇ ਭਗਤ ਨਾਮਦੇਵ ਜੀ ਨੂੰ ਜੱਫੀ ਪਾ ਲਈ।
ਤੇ ਚਰਨਾਂ ਤੇ ਡਿੱਗ ਪਏ। ਭਗਤ ਨਾਮਦੇਵ ਜੀ ਨੇ ਉੱਥੇ ਫਿਰ ਖੁਸ਼ ਹੋ ਕੇ ਸ਼ਬਦ ਉਚਾਰਨ ਕੀਤਾ ਸੀ, ਬਲ ਬਲ ਜਾਉ ਹਉ ਬਲ ਬਲ ਜਾਉ, ਨਿੱਕੀ ਤੇਰੀ ਵਿਗਾਰੀ ਆਲੇ ਤੇਰਾ ਨਾਉ। ਗੁਰਮੁਖ ਪਿਆਰਿਓ, ਤਾਂ ਜਦੋਂ ਇਹ ਇਹੋ ਜਿਹੀਆਂ ਸਾਖੀਆਂ ਆਪਾਂ ਸੁਣਦੇ ਹਾਂ, ਆਪਾਂ ਨੂੰ ਗਿਆਨ ਆਉਂਦਾ ਇਹਨਾਂ ਨਾਲ। ਦੇਖੋ ਕਿੰਨੀ ਸਮਝ ਆਉਂਦੀ ਹੈ ਵੀ ਭਗਵਾਨ ਜੀ ਨੇ ਉਹਨਾਂ ਦੀ ਪਰਖ ਲਈ ਉਹ ਰੂਪ ਬਣਾ ਕੇ ਧਰਤੀ ਤੇ ਆਉਣਾ ਕੀਤਾ। ਹੁਣ ਗੱਲ ਇਹ ਆ ਜਿਹੜੀ ਮੈਂ ਆਪ ਜੀ ਨਾਲ ਕਰਨੀ ਚਾਹੁੰਦਾ ਵੀ ਕੁਝ ਲੋਕ ਆ ਜਿਹੜੇ ਮੁੱਖ ਦੇ ਵਿੱਚ ਪਾਠ ਕਰਦੇ ਆ, ਮੂੰਹ ਦੇ ਵਿੱਚ, ਕੁਝ ਲੋਕ ਆ ਜਿਹੜੇ ਉੱਚੀ ਉੱਚੀ ਬੋਲ ਕੇ ਕਰਦੇ ਆ। ਕਈ ਨਾ ਤਾਂ ਉੱਚੀ ਬੋਲਦੇ ਆ, ਨਾ ਮੂੰਹ ਦੇ ਵਿੱਚ ਹੌਲੀ ਹੌਲੀ ਕਰਦੇ ਆ, ਬਿਲਕੁਲ ਮਨ ਦੇ ਵਿੱਚ ਕਰਦੇ ਆ। ਐਵੇਂ ਕਰਨ ਦੇ ਨਾਲ ਕੀ ਹੁੰਦਾ? ਅਸਲ ਦੇ ਵਿੱਚ ਬਹੁਤ ਉੱਚੀ ਅਵਸਥਾ, ਜਿੱਥੇ ਆਪਣੇ ਫੁਰਨੇ ਚੱਲਦੇ ਆ, ਖਿਆਲ ਚੱਲਦੇ ਆ ਦੁਨਿਆਵੀ, ਬੀਤੇ ਸਮੇਂ ਦੀਆਂ ਯਾਦਾਂ ਚੱਲਦੀਆਂ ਨੇ, ਆਉਣ ਵਾਲੇ ਸਮੇਂ ਦੀ ਚਿੰਤਾ ਚੱਲਦੀ ਆ, ਉੱਥੇ ਹੀ ਇਹ ਵਿਚਾਰ ਜਿਹੜੇ ਆ ਉਹਨਾਂ ਦੀ ਜਗ੍ਹਾ ਬਾਣੀ ਚੱਲਦੀ ਆ। ਇੱਦਾਂ ਦੀ ਹੀ ਇੱਕ ਘਟਨਾ ਬਾਬਾ ਨੰਦ ਸਿੰਘ ਜੀ ਦੇ ਜੀਵਨ ਦੀ sakhi ਆ। ਸੰਤ ਮੀਹਾਂ ਸਿੰਘ ਜੀ ਹੋਏ ਆ, 17-18 ਸਾਲ ਦੀ ਉਮਰ ਸੀ, ਅਜੇ ਸੰਤ ਪਦਵੀ ਤਾਂ ਨਹੀਂ ਸੀ ਮਿਲੀ, ਬਾਬਾ ਨੰਦ ਸਿੰਘ ਜੀ ਨਾਲ ਮੇਲ ਹੋਇਆ। ਕੋਈ ਚੰਗੇ ਕਰਮ ਜਦੋਂ ਆ ਜਾਂਦੇ ਨਾ ਬੰਦੇ ਦੇ ਅੱਗੇ, ਤੇ ਸਾਧੂਆਂ ਨਾਲ ਮੇਲ ਹੁੰਦਾ। ਫਿਰ ਬਾਬਾ ਨੰਦ ਸਿੰਘ ਜੀ ਦੇ ਕੋਲ ਆਏ ਆ ਤੇ ਬਾਬਾ ਜੀ ਅੱਗੇ ਬੇਨਤੀ ਕੀਤੀ, ਕਹਿੰਦੇ ਮਹਾਂਪੁਰਖੋ ਕਿਰਪਾ ਕਰੋ, ਮੇਰਾ ਮਨ ਨਹੀਂ ਟਿਕਦਾ, ਮੈਨੂੰ ਗੁਰੂ ਨਾਨਕ ਦੇ ਘਰ ਦਾ ਸਿੱਖ ਬਣਾ ਦਿਓ। ਬਾਬਾ ਜੀ ਕਹਿੰਦੇ ਜੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਬਣਨਾ ਤੇ ਭਾਈ ਰਾਤ ਵੇਲਾ ਜਿਹੜਾ ਹੈ ਅੰਮ੍ਰਿਤ ਵੇਲਾ ਸੰਭਾਲਣਾ ਪਵੇਗਾ, 2 ਵਜੇ ਉੱਠਣਾ ਪਵੇਗਾ। ਉਹਨਾਂ ਨੇ ਕਹਿ ਦਿੱਤਾ ਸੱਤ ਬਚਨ। ਭਾਈ ਮੀਹਾਂ ਸਿੰਘ ਨੇ ਉਦੋਂ ਕਿਹਾ, ਤੇ ਬਾਬਾ ਜੀ ਨੇ ਫਿਰ ਨੇਮ ਦਿੱਤਾ ਵੀ 2 ਵਜੇ ਉੱਠ ਕੇ ਕਰਨਾ ਕੀ ਆ ਇਹ ਵੀ ਤਾਂ ਜਾਣੋ ਨਾ। ਇਸ਼ਨਾਨ ਕਰਕੇ, ਕਿਰਿਆ ਜਿਹੜੀ ਸਰੀਰ ਦੀ ਆ ਸੋਧ ਕੇ, ਇਸ਼ਨਾਨ ਕਰਕੇ, ਜਪਜੀ ਸਾਹਿਬ ਦਾ ਪਾਠ ਕਰਕੇ ਇਤਨਾ ਸਮਾਂ ਸਿਮਰਨ ਵਿੱਚ ਜੁੜਨਾ ਹੈ, ਜੁਗਤੀ ਦਿੱਤੀ ਜੁੜਨ ਦੀ। ਕਿਵੇਂ ਜੁੜਨਾ? ਉੱਚੀ ਬੋਲ ਕੇ ਕਹਿੰਦੇ ਪਾਠ ਕਰਦਾ ਜੀ ਮੈਂ ਤਾਂ। ਆਖਿਆ ਉੱਚੀ ਬੋਲ ਕੇ ਪਾਠ ਨਹੀਂ ਕਰਨਾ, ਆਪਦੇ ਮਨ ਦੇ ਵਿੱਚ ਪਾਠ ਕਰਨਾ। ਜਦੋਂ ਮਨ ਦੇ ਵਿੱਚ ਪਾਠ ਕਰੇਗਾ ਤੈਨੂੰ ਤੇਰੇ ਖਿਆਲ ਵੀ ਸਤਾਉਣਗੇ। ਮਨ ਦੇ ਉੱਪਰ ਧਿਆਨ ਰੱਖਣਾ, ਫੁਰਨੇ ਆਉਣਗੇ ਫਿਰ ਚਲੇ ਜਾਣਗੇ, ਫਿਰ ਆਉਣਗੇ, ਫੁਰਨਿਆਂ ਦੀ ਹਨੇਰੀ ਵਗੇਗੀ, ਤੂੰ ਉੱਧਰ ਧਿਆਨ ਨਹੀਂ ਦੇਣਾ, ਬਸ ਤੂੰ ਆਪਣੀ ਸੁਰਤ ਜਿਹੜੀ ਆ ਵਾਹਿਗੁਰੂ ਦੇ ਚਰਨਾਂ ਵਿੱਚ ਜੋੜਨੀ ਆ। ਪੁਰਾਣਾ ਸਮਾਂ ਸੀ, ਉਦੋਂ ਘੜੀਆਂ ਵੀ ਆਮ ਨਹੀਂ ਸੀ ਹੁੰਦੀਆਂ। ਉਹਨਾਂ ਨੇ ਕੀ ਕੀਤਾ, ਲੁਧਿਆਣੇ ਤੋਂ ਇੱਕ ਅਲਾਰਮ ਵਾਲੀ ਘੜੀ ਖਰੀਦੀ, ਕਿਉਂਕਿ ਉਦੋਂ ਲੁਧਿਆਣੇ ਤੋਂ ਮਿਲਦੀਆਂ ਹੁੰਦੀਆਂ ਸੀ ਜ਼ਿਆਦਾ ਕਰਕੇ ਚੀਜ਼ਾਂ, ਵੱਡਾ ਸ਼ਹਿਰ ਸੀ। ਅਲਾਰਮ ਵਾਲੀ ਘੜੀ ਖਰੀਦੀ ਆ ਤੇ ਆਪਦੇ ਪਿੰਡ ਘਰ ਜਾ ਕੇ ਆਪਣੀ ਦਾਦੀ ਨੂੰ ਤੇ ਆਪਣੇ ਮਾਤਾ ਜੀ ਨੂੰ ਆਖਿਆ ਵੀ ਮੈਨੂੰ ਇਉਂ ਕਰਿਓ, ਰਾਤ ਨੂੰ 2 ਵਜੇ ਜਗਾ ਦਿਓ, ਕਿਉਂਕਿ ਮੈਂ ਬਣਨਾ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ। ਅਲਾਰਮ ਵੀ ਲਾਇਆ, ਪਰ ਮਹਿੰਗਾ ਸੌਦਾ ਸੀ ਅੰਮ੍ਰਿਤ ਵੇਲੇ ਦਾ ਜਾਗਣਾ। ਰੱਬ ਦੀ ਨੇਤ ਐਸੀ ਹੋਈ, ਨਾ ਦਾਦੀ ਦੀ ਜਾਗ ਖੁੱਲੀ ਤੇ ਨਾ ਮਾਤਾ ਦੀ। ਅਲਾਰਮ ਵੀ ਵੱਜਿਆ, ਵੱਜ ਵੱਜ ਕੇ ਬੰਦ ਹੋ ਗਿਆ। ਹੋ ਜਾਂਦਾ ਜੀ ਐਵੇਂ, ਬਹੁਤ ਵਾਰੀ ਹੋ ਜਾਂਦਾ। ਜਦੋਂ ਨੀਂਦਰ ਖੁੱਲੀ ਆ, ਘੜੀ ਤੇ ਵੇਖਿਆ ਕਿ ਸਵੇਰ ਦੇ 6 ਵੱਜ ਗਏ ਆ। ਬਹੁਤ ਗੱਲ ਜਿਹੜੀ ਦਿਲ ਨੂੰ ਲੱਗੀ ਆ, ਬਹੁਤ ਜ਼ਿਆਦਾ। ਬੜਾ ਦੁਖੀ ਹੋਏ ਕਿ ਪਹਿਲੇ ਦਿਨ ਹੀ ਮਹਾਂਪੁਰਖਾਂ ਦਾ ਬਚਨ ਨਹੀਂ ਕਮਾਇਆ ਗਿਆ, ਕਮਾਲ ਹੋ ਗਈ। ਹੁਣ ਧਿਆਨ ਦੇਣਾ, ਦੇਖੋ ਜੀ, ਕਈ ਵਾਰੀ ਇਹ ਹੁੰਦਾ ਵੀ ਅਸੀਂ ਉੱਠਣਾ ਚਾਹੁੰਦੇ ਹਾਂ, ਉੱਠਿਆ ਨਹੀਂ ਜਾਂਦਾ। ਇੱਥੇ ਜਿਹੜੀ ਮੈਂ ਗੱਲ ਸਾਂਝੀ ਕਰਨੀ ਆ ਵੀ ਕੋਈ ਨੇਮ ਨਾ ਬਣੇ, ਕੋਈ ਅਗਲੀ ਪੌੜੀ ਰੱਬ ਦੇ ਘਰ ਦੀ ਨਾ ਮਿਲੇ, ਅਫਸੋਸ ਤਾਂ ਲੱਗਦਾ, ਪਰ ਗੱਲਾਂ ਤੱਕ ਅਫਸੋਸ ਤਾਂ ਬਹੁਤ ਸਾਰੇ ਕਰਦੇ ਆ। ਇਹ ਗੱਲ ਦਾ ਦੁੱਖ ਬਹੁਤ ਸਾਰੇ ਸਰੀਰ ਪ੍ਰਗਟ ਕਰਦੇ ਆ। ਕੀ ਕਰੀਏ, ਜ਼ੋਰ ਲਾ ਕੇ ਥੱਕ ਗਏ, ਮਨ ਨਹੀਂ ਟਿਕਦਾ। ਜਦੋਂ ਪਾਠ ਕਰਦੇ ਹਾਂ ਸੁਰਤ ਨਹੀਂ ਟਿਕਦੀ, ਉੱਚੀ ਬੋਲ ਕੇ ਵੀ ਕਰਦੇ ਹਾਂ, ਪਰ ਨਹੀਂ, ਪਾਠ ਕਰਦੇ ਹਾਂ ਪਤਾ ਨਹੀਂ ਲੱਗਦਾ ਵੀ ਪਾਠ ਹੋ ਗਿਆ। ਇਸ ਤਰ੍ਹਾਂ ਦੀ ਸਮੱਸਿਆ ਖੜੀ ਹੋਈ ਪਈ ਆ। ਤੇ ਗੁਰਮੁਖੋ, ਕੁਦਰਤ ਦੀ ਨੇਤ ਐਸੀ ਆ ਵੀ ਕਈ ਵਾਰੀ ਅਸੀਂ ਕਹਿੰਦੇ ਹਾਂ ਨਾ, ਇਹ ਅੰਮ੍ਰਿਤ ਵੇਲਾ ਨਹੀਂ ਬਣ ਰਿਹਾ, ਪਾਠ ਨਹੀਂ ਹੋ ਰਿਹਾ। ਇਹ ਸਿਰਫ ਗੱਲਾਂ ਦਾ ਵਿਰਾਗ ਆ। ਅਸਲੀ ਵਿਰਾਗ, ਸੱਚਾ ਵਿਰਾਗ ਕੋਈ ਹੋਰ ਆ। ਉਹ ਆ ਆਪਣੇ ਤੋਂ ਕੋਈ ਸਜ਼ਾ ਲਾਉਣੀ, ਜੋ ਮੀਹਾਂ ਸਿੰਘ ਨੇ ਕੀਤਾ ਸੀ। ਭਾਈ ਮੀਹਾਂ ਸਿੰਘ ਜੀ ਆਪਣੇ ਵੱਲ ਉਂਗਲ ਕਰਕੇ ਕਹਿੰਦੇ, ਐ ਸਰੀਰ, ਅੱਜ ਤੂੰ ਉੱਠਿਆ ਨਹੀਂ ਅੰਮ੍ਰਿਤ ਵੇਲੇ, ਅੱਜ ਤੈਨੂੰ ਸਜ਼ਾ ਦੇਣੀ ਆ। ਕਿਹੜੀ? ਤੈਨੂੰ ਸਾਰਾ ਦਿਨ ਅੱਜ ਕੁਝ ਖਾਣ ਪੀਣ ਨੂੰ ਨਹੀਂ ਦੇਣਾ। ਕੁਦਰਤ ਦੀ ਨੇਤ ਐਸੀ, ਦੂਜੀ ਰਾਤ ਫਿਰ ਕਿਸੇ ਵੀ ਦੀ 2 ਵਜੇ ਅੱਖ ਨਾ ਖੁੱਲੀ। ਕਲਯੁਗ ਨੇ ਆਪਦੀ ਚਾਦਰ ਪਾ ਕੇ ਸਵਾ ਛੱਡਿਆ ਸਾਰਿਆਂ ਨੂੰ। ਤੇ ਭਾਈ ਮੀਹਾਂ ਸਿੰਘ ਮਹਾਂਪੁਰਖਾਂ ਦਾ ਜਿਹੜੇ ਬਾਅਦ ਵਿੱਚ ਬਣੇ ਆ, ਵਿਰਾਗ ਵੱਧ ਗਿਆ, ਸੱਚੀ ਤੜਫ ਸੀ ਅੰਦਰ, ਸਜ਼ਾ ਹੋਰ ਸਖਤ ਕਰਤੀ। ਕਹਿੰਦੇ ਅੱਜ ਤਾਂ ਤੈਨੂੰ ਦਿਨ ਖਾਣ ਨੂੰ ਤਾਂ ਕੀ, ਪੀਣ ਨੂੰ ਵੀ ਕੁਝ ਨਹੀਂ ਦੇਣਾ। ਵੇਖ ਲਓ, ਇਹ ਹੁੰਦੀ ਆ ਸੱਚੀ ਆਸ਼ਕੀ। ਇਹ ਹੱਠ ਨਹੀਂ ਸੀਗਾ, ਇਹ ਇੱਕ ਜੋੜਨ ਦਾ ਜੁੜਨ ਦਾ ਤਰੀਕਾ ਸੀ, ਸੱਚਾ ਵਿਰਾਗ ਸੀਗਾ। ਹੁਣ ਦਾਦੀ ਨੂੰ ਵੀ ਤੇ ਮਾਤਾ ਨੂੰ ਵੀ ਫਿਕਰ ਲੱਗ ਗਿਆ ਵੀ ਪਹਿਲਾਂ ਖਾਣਾ ਛੱਡਿਆ, ਹੁਣ ਪਾਣੀ ਪੀਣਾ ਛੱਡਿਆ, ਜੇ ਅੱਜ ਵੀ ਨਾ ਉੱਠਿਆ ਗਿਆ ਪਤਾ ਨਹੀਂ ਮੁੰਡਾ ਕੀ ਕਰ ਬੈਠੇ। ਉਮਰ ਅਜੇ ਜਵਾਨੀ ਦੀ ਸੀ। ਦਾਦੀ ਕਹਿੰਦੀ ਮੈਂ ਅੱਜ ਰਾਤ ਦੇ 2 ਵਜੇ ਤੱਕ ਵਾਹਿਗੁਰੂ ਵਾਹਿਗੁਰੂ ਜਪਦੀ ਤੇ ਚਰਖਾ ਕੱਤਦੀ ਰਹਾਂਗੀ। 2 ਵਜੇ ਦਾ ਨੇਮ ਬਣਿਆ, ਐਸੀ ਕਿਰਪਾ ਹੋਈ, ਨੇਮ ਹਮੇਸ਼ਾ ਲਈ ਬਣਿਆ ਰਿਹਾ। ਵੱਡੀ ਅਵਸਥਾ ਨੂੰ ਪ੍ਰਾਪਤ ਹੋ ਗਏ ਸੰਤ ਮੀਹਾਂ ਸਿੰਘ ਜੀ, ਬਾਬਾ ਨੰਦ ਸਿੰਘ ਜੀ ਦੀ ਸੰਗਤ ਕਰਕੇ। ਮੇਰੇ ਕਹਿਣ ਦਾ ਭਾਵ ਇਹ ਆ ਵੀ ਗੁਰੂ ਵੀ ਕਿਰਪਾ ਕਰਦਾ, ਚਾਹੇ ਮੂੰਹ ਵਿੱਚ ਪਾਠ ਕਰੀਏ, ਚਾਹੇ ਉੱਚੀ ਬੋਲ ਕੇ, ਚਾਹੇ ਮਨ ਵਿੱਚ ਪਾਠ ਕਰੀਏ, ਜੇ ਵਿਰਾਗ ਹੋਵੇ ਫਿਰ ਉਹ ਤਿੰਨੇ ਕਬੂਲ ਹੋ ਜਾਂਦੇ ਆ। ਜੇ ਵਿਰਾਗ ਨਾ ਹੋਵੇ ਫਿਰ ਇਹ ਭਾਵੇਂ ਆਪਾਂ ਮਨ 'ਚ ਕਰ ਲਈਏ, ਉੱਚੀ ਜਿੰਨਾ ਮਰਜ਼ੀ ਬੋਲੀ ਚੱਲੀਏ, ਫਿਰ ਇਹਨਾਂ ਚੀਜ਼ਾਂ ਦਾ ਕੋਈ ਜ਼ਿਆਦਾ ਅਸਰ ਨਹੀਂ ਹੈ, ਬੋਲਿਆ ਹਵਾ 'ਚ ਉੱਡ ਜਾਂਦਾ। ਚਲੋ ਇੰਨਾ ਕੁ ਹੋ ਜਾਂਦਾ ਵੀ ਜੀਭ ਕਮ ਸੇ ਕਮ ਉਹਨਾਂ ਟਾਈਮ ਗਲਤ ਬਿਆਨੀ ਨਹੀਂ ਕਰਦੀ। ਤਾਂ ਸਾਨੂੰ ਭਾਈ ਇਹ ਚੀਜ਼ਾਂ ਸਾਰੀਆਂ ਸਮਝਣੀਆਂ ਚਾਹੀਦੀਆਂ ਨੇ ਜੋ ਮੈਂ ਆਪ ਜੀ ਨੂੰ ਕਹਿ ਰਿਹਾ। ਤਾਂ ਭਗਤ ਨਾਮਦੇਵ ਜੀ ਉਹ ਤਲਾਬ 'ਤੇ ਕੱਪੜੇ ਧੋਂਦੇ ਆ, ਕੱਪੜੇ ਧੋਂਦੇ ਧੋਂਦੇ ਮਨ 'ਚ ਫੁਰਨੇ ਭਗਤਾਂ ਦੇ ਵੀ ਆਉਂਦੇ ਆ ਵੀ ਇਹ ਕੰਮ ਸੌਖਾ ਹੋ ਜੇ, ਆਪਣੇ ਬਾਹਲੇ ਆਉਂਦੇ ਆ। ਉਹਨਾਂ ਭਗਤਾਂ ਦੇ ਮਨ ਵਿੱਚ ਇਉਂ ਹੁੰਦਾ ਵੀ ਜੋ ਆਉਂਦੇ ਆ ਉਹਨੂੰ ਰੋਕਣ ਦੀ ਸ਼ਕਤੀ ਵੀ ਹੁੰਦੀ ਉਹਨਾਂ ਕੋਲ, ਭਗਤੀ ਦੀ ਸ਼ਕਤੀ ਹੁੰਦੀ ਆ, ਭਾਉ ਵੀ ਹੁੰਦਾ ਉਹਨਾਂ ਅੰਦਰ, ਤਿਆਗ ਵੀ ਹੁੰਦਾ, ਵਿਰਾਗ ਵੀ ਹੁੰਦਾ। ਇਹ ਵਿਰਾਗ ਕਰਕੇ ਜਾਂ ਭੋਲੇ ਭਾਏ ਕਰਕੇ ਤਾਂ ਰੱਬ ਜਿਹੜਾ ਭਗਤ ਵਸ ਕਰ ਲੈਂਦੇ ਆ, ਰੱਬ ਨੂੰ ਵੀ ਆਪਣੇ ਪ੍ਰੇਮ ਦੇ ਅਧੀਨ ਕਰ ਲੈਂਦੇ ਆ। bhagat kabir ji ਦੀ sakhi ਤੁਸੀਂ ਸੁਣੀ ਹੋਣੀ ਆ ਸ਼ਾਇਦ ਇਹ, ਕਿ ਕਾਂਸ਼ੀ ਦੇ ਵਿੱਚ ਕੱਪੜਾ ਬੁਣ ਰਹੇ ਭਗਤ ਜੀ, ਅਤੇ ਜਦੋਂ ਭਗਤ ਜੀ ਕੱਪੜਾ ਬੁਣ ਰਹੇ ਆ, ਹਜੇ ਨਾਲ ਨਾਲ ਉਹ ਕੱਪੜੇ ਦੇ ਰਾਮ ਰਾਮ ਵੀ ਜਪੀ ਜਾਂਦੇ, ਵਾਹਿਗੁਰੂ ਦਾ ਨਾਮ। ਰਿਸ਼ਤੇਦਾਰਾਂ ਵੱਲੋਂ ਸੁਨੇਹਾ ਆ ਗਿਆ ਵੀ ਸਾਡਾ ਕੋਈ ਬਜ਼ੁਰਗ ਆ, 2 ਸਾਲ ਤੋਂ ਬਿਮਾਰ ਪਿਆ, ਇਲਾਜ ਕਰਵਾਇਆ, ਠੀਕ ਨਹੀਂ ਹੋ ਰਹੇ, ਬੜੀ ਤਕਲੀਫ ਆ ਉਹਨਾਂ ਨੂੰ, ਆਪ ਜੀ ਆ ਕੇ ਮਿਲੋ ਭਗਤ ਜੀ। ਹੁਣ ਭਗਤ ਕਬੀਰ ਸਾਹਿਬ ਜੀ ਆਪਣਾ ਕੱਪੜਾ ਬੁਣਨਾ ਛੱਡ ਕੇ ਆਪਣੇ ਰਿਸ਼ਤੇਦਾਰਾਂ ਦੇ ਪਿੰਡ ਬਿਮਾਰ ਬਜ਼ੁਰਗ ਨੂੰ ਮਿਲਣ ਲਈ ਜਾਂਦੇ ਆ। ਉੱਥੇ ਜਦੋਂ ਜਾਂਦੇ ਆ ਨਾ, ਤੇ ਅੰਤਰ ਧਿਆਨ ਹੋ ਕੇ ਕੀ ਦੇਖਦੇ ਆ, ਜਿਹੜਾ ਬਜ਼ੁਰਗ ਆ ਉਹਨੇ ਆਪਣਾ ਪਰਿਵਾਰ ਦੀ ਖਾਤਰ ਕਾਫੀ ਪਰਪੰਚ ਕਰਕੇ ਧਨ ਲੁੱਟਿਆ ਹੋਇਆ, ਪੈਸਾ ਕਮਾਇਆ ਬਹੁਤ, ਅਤੇ ਤਰੀਕਾ ਵੀ ਗਲਤ ਸੀਗਾ। ਉਹਦੇ ਇਵਜ਼ ਵਿੱਚ ਦੁੱਖ ਪਾ ਰਿਹਾ, ਉਹ ਫਲ ਮਿਲ ਰਿਹਾ ਸੀ, ਇਹਨੇ ਕੋਈ ਚੰਗਾ ਨਹੀਂ ਸੀ ਕੀਤਾ। ਕਿਉਂਕਿ ਜਿਹੜੇ ਭਗਤ ਹੁੰਦੇ ਆ ਉਹ ਦੇਖ ਲੈਂਦੇ ਆ ਪਿਛਲੇ ਜਨਮਾਂ ਵਿੱਚ ਬੰਦੇ ਨੇ ਕੀ ਕੀਤਾ, ਅਤੇ ਉਹ ਤਾਂ ਖੁਦ bhagat kabir ji ਜਿਹੜੇ ਗੋਬਿੰਦ ਵਿੱਚ ਲੀਨ ਆ ਉਹ ਹਾਂਜੀ। ਫਿਰ ਉਹ ਕਹਿੰਦੇ ਵੀ ਦੇਖੋ ਵੀ ਇਹਨੇ ਕੋਈ ਚੰਗਾ ਕੰਮ ਨਹੀਂ ਕੀਤਾ, ਅਤੇ ਬਜ਼ੁਰਗ ਨੇ ਹੱਥ ਜੋੜੇ ਆ, ਭਗਤ ਜੀ ਅੱਗੇ ਬੇਨਤੀ ਕੀਤੀ ਆ, ਅਤੇ ਬਜ਼ੁਰਗ ਕਹਿਣ ਲੱਗਾ ਹੱਥ ਜੋੜ ਕੇ, ਭਗਤ ਜੀ ਮੇਰਾ ਉਧਾਰ ਕਰੋ ਜੀ, ਮੈਂ ਬਹੁਤ ਵੱਡਾ ਪਾਪੀ ਹਾਂ। ਭਗਤ ਜੀ ਕਹਿਣ ਲੱਗੇ, ਭਾਈ ਦੇਖ ਤੂੰ ਕਰਦਾ ਸੀ ਨਾ ਪਾਪ, ਅਤੇ ਪਾਪ ਕਰ ਕਰਕੇ ਕਹਿੰਦਾ ਸੀ ਮੇਰਾ ਪਰਿਵਾਰ ਸੁਖੀ ਹੋ ਜੇ, ਇਹਨਾਂ ਦੀ ਖਾਤਰ ਪੈਸਾ ਜੋੜ ਦੇਵਾਂ। ਹੁਣ ਕਈ ਲੋਕ ਇੰਨਾ ਪੈਸਾ ਕਮਾਉਣਾ ਚਾਹੁੰਦੇ ਆ ਵੀ ਕਈ ਪੀੜ੍ਹੀਆਂ ਬਹਿ ਕੇ ਖਾ ਲੈਣ, ਵੀ ਉਹਨਾਂ ਨੂੰ ਕੰਮ ਹੀ ਨਾ ਕਰਨਾ ਪਵੇ। ਭਾਈ ਫਿਰ ਉਹ ਉਦਮੀ ਕਿਵੇਂ ਬਣਨਗੇ, ਮਿਹਨਤੀ ਕਿਵੇਂ ਬਣਨਗੇ? ਹੁਣ ਇਹ ਤਰਲੇ ਕਰ ਰਿਹਾ, ਜਿਨ੍ਹਾਂ ਲਈ ਤੂੰ ਪਾਪ ਕਮਾਇਆ ਕਿੱਥੇ ਗਏ ਤੇਰੇ ਘਰ ਦੇ? ਭਗਤ ਜੀ ਕਹਿੰਦੇ ਭਾਈ ਬਹੁ ਪਰਪੰਚ ਕਰ ਪਰ ਧਨ ਲਿਆਵੈ, ਬਹੁਤ ਤੂੰ ਗਲਤ ਤਰੀਕੇ ਨਾਲ ਪੈਸੇ ਇਕੱਠੇ ਕਰ ਲਏ, ਹੁਣ ਪਿਆ ਨਾ ਮੰਜੇ ਤੇ, ਕਿਸੇ ਨੇ ਵੀ ਇਹਦੇ ਵਿੱਚੋਂ ਤੇਰਾ ਸਾਥ ਨਹੀਂ ਦੇਣਾ। ਇਉਂ ਕਰ, ਛੁਟਕਾਰਾ ਤੇਰਾ ਮਨ ਕਰਕੇ ਜੇ ਰੱਬ ਦਾ ਨਾਮ ਜਪੇਗਾ, ਇੱਕ ਵਾਰੀ ਰਾਮ ਕਹਿ। ਰਾਮ ਉਹ ਜਿਹੜਾ ਰਮਿਆ ਹੋਇਆ ਸਾਰੇ ਪਾਸੇ। ਤੇ ਪਹਿਲਾਂ ਭਗਤ ਜੀ ਨੇ ਕਿਹਾ ਕਹੋ ਰਾਮ, ਉਹਨੇ ਬਾਅਦ ਵਿੱਚ ਆਖਿਆ ਰਾਮ। ਤੇ ਇੰਨੀ ਗੱਲ ਕਹਿਣ ਦੇ ਨਾਲ ਹੀ ਭਗਤ ਜੀ ਨੇ ਕਹਾਇਆ ਸੀ, ਉਹ ਜੰਨਤ ਵਿੱਚ ਪਹੁੰਚ ਗਿਆ। ਸ਼ਬਦ ਉੱਥੇ ਭਗਤ ਜੀ ਨੇ ਗਾਇਆ, ਅਵਤਰ ਆਏ ਕਹਾਂ ਤੁਮ ਲੀਨਾ, ਰਾਮ ਕੋ ਨਾਮ ਨ ਕਬਹੂ ਲੀਨਾ, ਰਾਮ ਨਾ ਜਪੋ ਕਵਣ ਮਤ ਲਾਗੇ, ਮਰ ਜਾਇਵੇ ਕੋ ਕਿਆ ਕਰੋ ਅਭਾਗੇ। ਦੁੱਖ ਸੁੱਖ ਕਰਕੇ ਕੁਟੰਬ ਜੀਵਾਇਆ, ਮਰਤੀ ਬਾਰ ਇਕ ਸਰ ਦੁਖ ਪਾਇਆ। ਕੰਠ ਗਹਿਣ ਤਬ ਕਰਨ ਪੁਕਾਰਾ, ਕਹਿ ਕਬੀਰ ਆਗੇ ਤੇ ਨਾ ਸੰਭਾਰਾ। ਤਾਂ ਕਹਿਣ ਦਾ ਭਾਵ ਇਹ ਆ ਵੀ ਬੰਦਾ ਜਿਹੜਾ ਹੈ ਉਹਨੇ ਬਹੁਤ ਸਾਰੇ ਪਾਪ ਕਮਾਏ ਆ, ਜਾਂਦੀ ਵਾਰ ਡਰਾਉਣਾ ਬਣਿਆ, ਹੱਥ ਨਾ ਲਾਉਂਦੇ ਡਰਦੇ, ਉਹ ਜਿਨ੍ਹਾਂ ਲਈ ਤੂੰ ਪਾਪ ਕਮਾਏ ਅੱਜ ਕਿੱਥੇ ਗਏ ਤੇਰੇ ਘਰ ਦੇ। ਵਾਹਿਗੁਰੂ। ਤਾਂ ਇਸ ਤਰ੍ਹਾਂ ਗੁਰਮੁਖੋ ਬੰਦੇ ਦੀ ਜਿਹੜੀ ਜ਼ਿੰਦਗੀ ਆ ਹੋ ਜਾਂਦੀ ਹੈ। ਤਾਂ ਜਦੋਂ ਆਪਾਂ ਹੁਣ ਮਨ ਦੇ ਵਿੱਚ ਪਾਠ ਕਰਨ ਦੀ ਗੱਲ ਕਰਦੇ ਹਾਂ ਵੀ ਮਨ ਦੇ ਵਿੱਚ ਅਸੀਂ ਪਾਠ ਕਰਨਾ, ਪਹਿਲਾਂ ਮਨ ਦੇ ਵਿੱਚ ਕਿਵੇਂ ਹੋ ਜਾਏਗਾ, ਸਮਝੋ ਇਹਨੂੰ ਥੋੜ੍ਹਾ ਜਿਹਾ। ਪਹਿਲਾਂ ਤਾਂ ਜੀਭ ਜਪੇਗੀ, ਸਿੱਧਾ ਮਨ ਦੇ ਨਾਲ ਪਾਠ ਕਿਵੇਂ ਹੋ ਜਾਏਗਾ? ਮਨ ਤਾਂ ਪਹਿਲਾਂ ਚੰਚਲ ਆ, ਮਨ ਤਾਂ ਜਿਹੜਾ ਹੈ ਪਲਕ ਪਲਕ ਮਨ ਬਦਲੀਏ, ਹੁਣੇ ਇਹ ਹੋਰ ਆ, ਅੱਖਾਂ ਝਪਕੀਆਂ ਤੇ ਮਨ ਹੋਰ ਆ, ਪਲਕ ਪਲਕ ਮਨ ਬਦਲ ਜਾਂਦਾ ਬੰਦੇ ਦਾ। ਤਾਂ ਕਦੇ ਵੀ ਇਹ ਗਲਤੀ, ਇਹ ਭੁੱਲ ਨਹੀਂ ਕਰਨੀ ਜੀ। ਤੇ ਬਾਕੀ ਆਪਾਂ ਦੇਖਦੇ ਹਾਂ ਇੱਥੇ ਬਹੁਤ ਸਾਰੇ ਲੋਕ ਆ ਜਿਹੜੇ ਗੁਰਮੁਖ ਪਿਆਰਿਓ ਦੁਨੀਆਂ 'ਤੇ ਆ ਕੇ ਰਾਮ ਰਾਮ ਉੱਚੀ ਉੱਚੀ ਕਹਿੰਦੇ ਆ, ਪਰ ਉਹਨਾਂ ਨੂੰ ਸੱਚ ਦੀ ਪ੍ਰਾਪਤੀ ਨਹੀਂ ਹੁੰਦੀ, ਉਹਨਾਂ ਦੇ ਅੰਦਰ ਟਿਕਾਅ ਨਹੀਂ ਹੁੰਦਾ, ਉਹਨਾਂ ਅੰਦਰ ਸ਼ਾਂਤੀ ਨਹੀਂ ਹੁੰਦੀ। ਬਸ ਉਹਦਾ ਕਾਰਨ ਇਹ ਆ ਵੀ ਉੱਪਰਲੇ ਮਨ ਦੇ ਨਾਲ ਕਰਦੇ ਆ ਉਹ, ਉਹਨਾਂ ਅੰਦਰ ਵਿਰਾਗ ਨਹੀਂ ਹੁੰਦਾ। ਤਾਂ ਪਹਿਲਾਂ ਬੱਚਾ ਜਿਹੜਾ ਹੈ ਨਰਸਰੀ ਕਲਾਸ ਪੜ੍ਹਦਾ, ਫਿਰ ਹੌਲੀ ਹੌਲੀ ਜਮਾਤ ਜਿਹੜੀ ਅੱਗੇ ਦੀ ਅੱਗੇ ਜਾਂਦੀ, ਇੱਕਦਮ ਅਵਸਥਾ ਨਹੀਂ ਬਣੇਗੀ ਵੀ ਮਨ ਦੇ ਨਾਲ ਤੁਸੀਂ ਪਾਠ ਕਰਨ ਲੱਗ ਜਾਓ, ਇਹ ਨਹੀਂ ਹੁੰਦਾ। ਪਹਿਲਾਂ ਜੀਭ ਦੇ ਨਾਲ ਹੀ ਜਪਣਾ ਪਵੇਗਾ, ਜੀਭ ਤੋਂ ਬਾਅਦ ਫਿਰ ਹੌਲੀ ਹੌਲੀ ਜਪਿਆ ਹੋਇਆ ਨਾਮ ਜੇ ਸੁਭਾਅ ਬਣੇਗਾ, ਉਹ ਕਰਮ ਜਿਹੜੇ ਆ ਪਿਛਲੇ ਉਹ ਵੀ ਮਦਦ ਕਰਨਗੇ, ਸਤਿਗੁਰੂ ਦੀ ਕਿਰਪਾ ਵੀ ਹੋਵੇਗੀ, ਕਿਰਪਾ ਤੋਂ ਬਿਨਾਂ ਤਾਂ ਇਹ ਚੀਜ਼ ਹੋਣੀ ਨਹੀਂ। ਫੇਰ ਮਨ ਦੇ ਵਿੱਚ ਪਾਠ ਕੀਤਾ ਜਾਵੇਗਾ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਜੀ ਮੈਂ ਤਾਂ ਮਨ ਦੇ ਵਿੱਚ ਪਾਠ ਕਰੀ ਜਾਂਦਾ। ਨਹੀਂ ਭਾਈ, ਮਨ ਜਿਹੜਾ ਉਹ ਬੋਲ ਰਿਹਾ, ਕੁਝ ਨਾ ਕੁਝ ਕਹਿ ਰਿਹਾ, ਪਾਠ ਨਹੀਂ ਹੋ ਰਿਹਾ। ਇਸ ਕਰਕੇ ਸ਼ੁਰੂਆਤ ਦੇ ਵਿੱਚ ਆਪ ਹੀ ਬੋਲ ਕੇ ਆਪਣੀ ਆਵਾਜ਼ ਨੂੰ ਉਹਨੂੰ ਕੰਨਾਂ ਰਾਹੀਂ ਸੁਣਨਾ ਚਾਹੀਦਾ ਅਤੇ ਇਹ ਭਾਵਨਾ ਬਣਾ ਕੇ ਸੁਣਨਾ ਚਾਹੀਦਾ ਵੀ ਇਹ ਸਤਿਗੁਰ ਦੀ ਬਾਣੀ ਆ, ਗੁਰੂ ਜੀ ਬੋਲ ਰਹੇ ਆ ਅਤੇ ਮੈਂ ਸੁਣ ਰਿਹਾ। ਫਿਰ ਭਾਵਨਾ ਵੀ ਬਣ ਜਾਂਦੀ ਆ, ਮਨ ਵੀ ਟਿਕਾਅ ਵਿੱਚ ਆ ਜਾਂਦਾ ਹੈ। ਗੁਰਮੁਖੋ, ਤਾਂ ਇਹ ਇੱਕ ਵਿਧੀ ਸੀ ਜਿਹੜੀ ਜਦੋਂ ਸੰਤ ਮੀਹਾਂ ਸਿੰਘ ਨੂੰ ਦੱਸੀ ਸੀ ਨਾ, ਉਹਨਾਂ ਦਾ ਪਾਰ ਉਤਾਰਾ ਹੋ ਗਿਆ ਸੀ। ਗੁਰੂ ਕਿਰਪਾ ਕਰਦਾ ਜਦੋਂ ਸੱਚਾ ਵਿਰਾਗ ਹੋਵੇ। ਸੰਤ ਅਤਰ ਸਿੰਘ ਜੀ ਵਿਛੋੜੇ ਦਾ ਵਿਰਾਗ, ਗੋਦਾਵਰੀ ਦੇ ਕੰਢੇ 1.25 ਲੱਖ ਪਾਠ ਜਪਜੀ ਸਾਹਿਬ ਜੀ ਦੇ ਕਰਨ ਦਾ ਪ੍ਰਣ ਲਿਆ ਵੀ ਤੇਰਾ ਵਿਛੋੜਾ ਹੈ ਕਲਗੀਆਂ ਵਾਲਿਆ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇਰੇ ਦਰਸ਼ਨ ਹੋ ਜਾਣ। ਇੱਕ ਕਿਤਾਬ ਹੈ ਉਹਨਾਂ ਦੀ ਵਿਸ਼ਵ ਸ਼ਾਂਤੀ, ਉਹਦੇ ਵਿੱਚ ਜ਼ਿਕਰ ਮਿਲਦਾ ਵੀ ਇੱਕ ਰਾਗੀ ਹੋਏ ਆ ਸੁੱਧ ਸਿੰਘ, ਸੰਤ ਅਤਰ ਸਿੰਘ ਜੀ ਬੈਠੇ ਸੀ ਤੇ ਰਾਗੀ ਸੁੱਧ ਸਿੰਘ ਜੀ ਚਰਨ ਪਰਸ ਰਹੇ ਆ, ਚਰਨ ਘੁੱਟਣ ਦੀ ਸੇਵਾ ਕਰਦੇ ਆ। ਘੁੱਟਦੇ ਘੁੱਟਦੇ ਕਹਿੰਦੇ, ਬਾਬਾ ਜੀ ਤੁਸੀਂ ਗੁੱਸਾ ਨਾ ਕਰਨਾ, ਅੰਦਰ ਇੱਕ ਗੱਲ ਚੱਲ ਰਹੀ ਆ, ਜੇ ਕਹੋ ਤੇ ਪੁੱਛ ਲਾਂ। ਸੰਤ ਅਤਰ ਸਿੰਘ ਜੀ ਕਹਿਣ ਲੱਗੇ, ਨਿਮਰਤਾ ਸੀਗੀ ਬਹੁਤ ਜ਼ਿਆਦਾ, ਭਾਈ ਪੁੱਛ ਲਾ ਕੀ ਤੇਰੇ ਮਨ ਦੇ ਵਿੱਚ ਆ, ਵੀ ਇਹ ਨਾ ਹੋਵੇ ਤੇਰੇ ਮਨ ਵਿੱਚ ਰਹਿ ਜੇ ਗੱਲ। ਪੁੱਛਣ ਲੱਗਾ ਵੀ ਤੁਸੀਂ 2 ਵਾਰੀ 1.25 ਲੱਖ ਪਾਠ ਕੀਤੇ ਆ, ਸੱਚ ਦੱਸਿਓ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋ ਗਏ ਨੇ ਤੁਹਾਨੂੰ? ਮਾਫ ਕਰਨਾ ਮੈਂ ਪੁੱਛ ਰਿਹਾ, ਇਹ ਦੱਸੋ ਵੀ ਕਿਹੋ ਜਿਹਾ ਰੂਪ ਸੀਗਾ। ਪ੍ਰਸ਼ਨ ਬਹੁਤ ਵੱਡਾ ਪੁੱਛ ਲਿਆ, ਕੋਈ ਕੀ ਦੱਸੇ। ਉਹ ਪੁੱਛ ਲਿਆ ਵੀ ਜਿਹੜਾ ਹਿੰਮਤ ਵਾਲਾ ਹੀ ਕਰ ਸਕਦਾ, ਪਰ ਉਹ ਚੀਜ਼ ਨੂੰ ਕੋਈ ਦੱਸ ਨਹੀਂ ਸਕਦਾ। ਬਾਬਾ ਬੁੱਲੇ ਸ਼ਾਹ ਨੇ ਵੀ ਲਿਖਿਆ ਨਾ, ਜਦੋਂ ਇਸ਼ਕ ਨਮਾਜ਼ ਜਾਂ ਕੀਤੀ ਆ, ਸਭ ਭੁੱਲ ਗਏ ਮੰਦਰ ਮਸੀਤੀ ਆ, ਜਦੋਂ ਯਾਰ ਨੇ ਆਣ ਦੀਦਾਰ ਦਿੱਤਾ, ਗੱਲ ਕਹਿਣੀ ਨਹੀਂ ਜੋ ਬੀਤੀ ਆ। ਜਦੋਂ ਇਸ਼ਕ ਨਮਾਜ਼ ਜਾਂ ਕੀਤੀ ਆ, ਜਦੋਂ ਨਮਾਜ਼ ਪੜ੍ਹੀ ਇਸ਼ਕ ਦੀ, ਇਸ਼ਕ ਕਿਹੜਾ? ਰੱਬੀ ਇਸ਼ਕ, ਸਭ ਭੁੱਲ ਗਏ ਮੰਦਰ ਮਸੀਤੀ ਆ, ਪਤਾ ਹੀ ਨਹੀਂ ਲੱਗਾ ਮੰਦਰ ਆ ਮਸੀਤ ਆ, ਸਾਰੇ ਰੱਬ ਦੇ ਘਰ ਆ। ਜਦੋਂ ਯਾਰ ਨੇ ਆਣ ਦੀਦਾਰ ਦਿੱਤਾ, ਗੱਲ ਕਹਿਣੀ ਨਹੀਂ ਜੋ ਬੀਤੀ ਆ। ਜਦੋਂ ਰੱਬ ਦੇ ਯਾਰ ਦੇ ਦੀਦਾਰ ਹੋ ਗਏ ਨਾ ਅੱਲਾ ਪਾਕ ਦੇ, ਉਦੋਂ ਫਿਰ ਉਹ ਕਿਹਾ ਨਹੀਂ ਜਾਂਦਾ ਹੁੰਦਾ। ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਚੀਜ਼ ਨੂੰ ਕੋਈ ਕੀ ਦੱਸੇ। ਗੁਰਦੁਆਰਾ ਨਗੀਨਾ ਘਾਟ, ਉੱਥੇ ਮਹਾਂਪੁਰਖਾਂ ਨੂੰ ਪ੍ਰਾਪਤੀ ਹੋਈ। ਹਜੂਰ ਸਾਹਿਬ ਡਿਊਟੀ ਲੱਗੀ, 16 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਜਦੋਂ ਉਹਨੇ ਸਵਾਲ ਕੀਤਾ ਨਾ ਉਹ ਰਾਗੀ ਸਿੰਘ ਨੇ, ਤੇ ਸੰਤ ਅਤਰ ਸਿੰਘ ਜੀ ਦੇ ਚਿਹਰੇ ਤੇ ਨੂਰ ਆ ਗਿਆ। ਸੁੱਧ ਸਿੰਘ ਦਾ ਦਾੜਾ ਆਪਣੇ ਹੱਥ ਵਿੱਚ ਲੈ ਕੇ ਕਹਿੰਦੇ, ਕਲਗੀਆਂ ਵਾਲਾ ਵੀ ਹੁਣ ਤੇਰੇ ਨਾਲ ਹੀ ਆ, ਹੁਣ ਕਿੱਥੇ ਗਿਆ? ਖਾਲਸੇ ਦਾ ਰੂਪ ਕਲਗੀਆਂ ਵਾਲਾ ਆਪ ਹੀ ਆ, ਖਾਲਸੇ ਦਾ ਦਾੜਾ ਕਲਗੀਆਂ ਵਾਲੇ ਦਾ ਦਾੜਾ। ਵਜੂਦ ਵਿੱਚ ਆ ਕੇ ਸੰਤ ਅਤਰ ਸਿੰਘ ਜੀ ਨੇ ਪੂਰਾ ਸ਼ਬਦ ਪੜ੍ਹਿਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ। ਉਸ ਸਮੇਂ ਸੁੱਧ ਸਿੰਘ ਜੀ ਕਹਿਣ ਲੱਗੇ ਵੀ ਜੋ ਮੇਰੇ ਅੰਦਰ ਚੱਲਿਆ ਨਾ, ਤੇ ਮੈਂ ਵੀ ਨਹੀਂ ਦੱਸ ਸਕਦਾ ਵੀ ਮੇਰੇ ਨਾਲ ਕੀ ਬੀਤੀ ਆ। ਕਹਿਣ ਦਾ ਭਾਵ ਇਹ ਆ ਵੀ ਸ਼ਰਧਾ ਦੀ ਇਹ ਨਿਸ਼ਾਨੀ ਆ, ਪਿਆਰ ਤੇ ਬੈਰਾਗ ਵਿੱਚ ਰਹਿਣਾ। ਜ਼ਰੂਰ ਝਾਤੀ ਪਾਇਓ ਵੀ ਜੇ ਅਸੀਂ ਮੂੰਹ ਵਿੱਚ ਪਾਠ ਕਰਦੇ ਹਾਂ, ਚਾਹੇ ਮਨ 'ਚ ਕਰਦੇ ਹਾਂ, ਉੱਚੀ ਬੋਲ ਕੇ ਕਰਦੇ ਹਾਂ, ਵੀ ਸਾਡੀ ਜ਼ਿੰਦਗੀ ਅੰਦਰ ਬੈਰਾਗ ਹੈ ਕਿ ਨਹੀਂ।
ਜੇ ਨਹੀਂ ਆਇਆ ਨਾ ਤੇ ਝੋਲੀਆਂ ਅੱਡਿਓ। ਜਿਨ੍ਹਾਂ ਨੂੰ ਮਿਲੀ ਆ ਦਾਤ ਬੈਰਾਗ ਦੀ, ਉਹ ਵੀ ਹੱਥ ਤੇ ਹੱਥ ਧਰ ਕੇ ਨਾ ਬੈਠਣ, ਨੇਮ ਵਧਾ ਕੇ ਅਰਦਾਸ ਕਰਨ, ਸੱਚੇ ਪਾਤਸ਼ਾਹ ਮੇਰਾ ਬੈਰਾਗ ਨਕਲੀ ਨਾ ਰਹੇ, ਕਰਨੀ ਦਾ ਬੈਰਾਗ ਬਣੇ। ਨਕਲੀ ਬੈਰਾਗ ਕੁਝ ਦਿਨਾਂ ਵਿੱਚ ਹੀ, ਘੋੜਾ ਬੈਰਾਗ ਹੁੰਦਾ, ਤੀਮਰ ਬੈਰਾਗ ਹੁੰਦਾ, ਇਹ ਬੜੀ ਛੇਤੀ ਕਈ ਵਾਰੀ ਨਾ ਕਾਰਨ ਬੈਰਾਗ ਖਤਮ ਹੋ ਜਾਂਦਾ। ਕਈ ਕਾਰਨ ਕਰਕੇ ਬਣਿਆ ਹੁੰਦਾ, ਜਦੋਂ ਹਟ ਜਾਂਦਾ ਕਾਰਨ ਫਿਰ ਬੈਰਾਗ ਆਉਂਦਾ ਹੀ ਨਹੀਂ। ਇਹੋ ਜਿਹਾ ਬੈਰਾਗ ਸਾਡਾ ਨਹੀਂ ਹੋਣਾ ਚਾਹੀਦਾ। ਤਾਂ ਸਾਨੂੰ ਜਿਹੜੀ ਆ ਸਰਬ ਸ਼ਕਤੀਮਾਨ ਵਾਹਿਗੁਰੂ ਪਰਮੇਸ਼ਰ ਹਰ ਜਗ੍ਹਾ ਹੈ, ਪਰ ਉਹਦਾ ਬੈਰਾਗ ਆਉਣਾ ਬੜਾ ਜ਼ਰੂਰੀ ਆ। ਕਾਦਰੇ ਹਰਕਾਰ ਗੁਰੂ ਗੋਬਿੰਦ ਸਿੰਘ, ਸਤਿਗੁਰੂ ਮਹਾਰਾਜ ਜੀ ਦੇ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਆ ਜੀ, ਵੱਧ ਤੋਂ ਵੱਧ ਇਹਨਾਂ ਦਿਨਾਂ ਵਿੱਚ ਮੂਲ ਮੰਤਰ ਦਾ ਜਾਪ, ਗੁਰਮੰਤਰ ਦਾ ਅਭਿਆਸ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਚੌਂਕੜਾ ਜ਼ਰੂਰ ਮਾਰਨਾ ਚਾਹੀਦਾ। ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਭੁੱਲ ਚੁੱਕ ਦੀ ਖਿਮਾ, ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।